ਅਗਰ ਕੋਈ ਅੰਡਰ ਏਜ ਡਰਾਈਵਿੰਗ ਕਰ ਰਿਹਾ ਤਾਂ ਉਸ ਦਾ ਵੱਖਰਾ ਚਲਾਨ ਹੈ। ਅਗਰ ਕੋਈ ਅਡਲਟ ਵੀ ਇਸ ਤਰ੍ਹਾਂ ਦੀ ਰੈਸ਼ ਐਕਸ਼ਨ ਕਰ ਰਿਹਾ ਹੈ ਤਾਂ ਮੋਟਰ ਵਹੀਕਲ ਐਕਟ ਦੇ ਤਹਿਤ ਉਸ ਤੇ ਚਲਾਨ ਵੀ ਕੀਤਾ ਜਾ ਸਕਦਾ ਡੇਂਜਰਸ ਡਰਾਈਵਿੰਗ ਦਾ। ਬੱਚਿਆਂ ਨੂੰ ਆਪਾਂ ਬਿਲੀਵ ਕਰਦੇ ਹਾਂ ਵੀ ਅਠਾਰਾਂ ਸਾਲ ਤੋਂ ਅਗਰ ਕੋਈ ਥੱਲੇ ਹੈ ਤਾਂ ਬੱਚਾ ਕਈ ਵਾਰ ਨਾ ਸਮਝ ਹੁੰਦਾ ਹੈ, ਪਰ ਉਸਦੇ ਪੇਰੈਂਟਸ ਨੂੰ ਉਹਨਾਂ ਆਪਾਂ ਨੂੰ ਪੇਰੈਂਟਸ ਨੂੰ ਫਰਜ਼ ਬਣਦਾ ਵੀ ਆਪਣੇ ਬੱਚਿਆਂ ਦਾ ਧਿਆਨ ਰੱਖਣ।
ਇੱਕ ਸਤੰਬਰ ਦੋ ਹਜ਼ਾਰ ਚੌਵੀ ਤੋਂ ਇਹ ਵੀ ਰੂਲ ਜਿਹੜਾ ਕਿ ਲਾਗੂ ਹੋਇਆ ਸੀਗਾ ਕਿ ਜੇਕਰ ਟੂ ਵੀਲਰ ਦੇ ਉੱਪਰ ਇੱਕ ਅ, ਬੰਦਾ ਡਰਾਈਵ ਕਰ ਰਿਹਾ ਤੇ ਦੂਸਰਾ ਪਰਸਨ ਉਸ ਤੇ ਬੈਠਾ ਹੋਇਆ, ਤਾਂ ਉਹਨੂੰ ਵੀ ਜਿਹੜਾ ਕਿ ਹੈਲਮਟ ਪਾਉਣਾ ਬਹੁਤ ਜ਼ਰੂਰੀ। ਪਰ ਇਸ ਤਰ੍ਹਾਂ ਦਾ ਲੁਧਿਆਣੇ ਵਿੱਚ ਆਪਾਂ ਨੂੰ ਕੁਝ ਵੀ ਦੇਖਣ ਨੂੰ ਨਹੀਂ ਮਿਲਿਆ। ਇਸ ਬਾਰੇ ਕੀ ਕਹੋਗੇ?
I think public ਨੂੰ ਆਪਣੀ ਜਾਨ ਦੀ ਆਪ ਹੀ ਫਿਕਰ ਹੋਵੇ ਤਾਂ that's the best part. Bike ਵਗੈਰਾ ਤੇ ਦੋਵੇਂ ਪਰਸਨ ਨੂੰ ਹੈਲਮਟ ਪਾ ਕੇ ਬੈਠਣਾ ਚਾਹੀਦਾ ਹੈ ਐਂਡ ਉਸ ਨਾਲ ਆਪਣਾ ਹੀ ਫਾਇਦਾ ਹੈ। ਇਸ ਵਿੱਚ ਕਿਸੇ ਦਾ ਕੋਈ ਫ- ਹੋਰ ਫਾਇਦਾ ਨਹੀਂ ਹੈ, ਆਪਣਾ ਪਰਸਨਲ ਫਾਇਦਾ ਹੈ।
ਅਗਰ ਗੱਲ ਕਰ ਲਈਏ ਟੂ ਵੀਲਰ ਵਹੀਕਲਸ ਦੀ, ਹੈਲਮਟ ਦੀ ਗੱਲ ਤਾਂ ਬਹੁਤ ਦੂਰ ਦੀ ਗੱਲ ਹੈ। ਹੁਣ ਤਾਂ ਟ੍ਰਿਪਲਿੰਗ ਕੀ, ਅ, ਅਗਰ ਕੋਈ ਡਰਾਈਵ ਕਰ ਰਿਹਾ, ਉਸ ਦੇ ਪਿੱਛੇ ਲੇਡੀ ਹੈ, ਦੋ ਦੋ ਬੱਚੇ, ਮਤਲਬ ਉਹਨਾਂ ਲਈ ਵੀ ਕੋਈ ਰੂਲ ਬਣੇ ਹੈ ਜਾਂ ਨਹੀਂ? ਚਾਰ ਚਾਰ ਜਾਣੇ ਬੈਠੇ ਹੁੰਦੇ ਇੱਕ ਇੱਕ ਬਾਈਕ ਦੇ ਉੱਪਰ। ਜ਼ਿਆਦਾਤਰ ਦੇਖਦੇ ਹੈਲਮਟ ਨਹੀਂ ਹੈ, ਲਾਇਸੈਂਸ ਨਹੀਂ ਹੈ, ਡਰਾਈਵਿੰਗ ਲਾਇਸੈਂਸ ਨਹੀਂ ਹੈ, ਆਰਸੀ ਨਹੀਂ ਹੈ ਤੇ ਰੈੱਡ ਲਾਈਟ ਜੰਪ ਤੇ ਵੀ ਕਾਫੀ। ਇਸ ਤੇ ਕੀ ਕਿਸ ਤਰ੍ਹਾਂ ਦੀ ਜਿਹੜੀ ਕਿ ਕਾਰਵਾਈ ਕੀਤੀ? AVP NEWS PUNJAB ਦੇ ਨਾਲ ਬਣੇ ਹੋਏ ਹੋ ਤੁਸੀਂ। ਦੱਸ ਦਈਏ ਕਿ ਜਿਸ ਤਰ੍ਹਾਂ ਟ੍ਰੈਫਿਕ ਰੂਲਸ ਨੇ, ਜਿਸ ਤਰ੍ਹਾਂ ਟ੍ਰੈਫਿਕ ਰੂਲਸ ਦੇ ਵਿੱਚ ਕਾਫੀ ਚੇਂਜਸ ਹੁੰਦੇ ਨੇ, ਤਾਂ ਇਸੇ ਤਰ੍ਹਾਂ ਹੀ ਤੁਹਾਨੂੰ ਦੱਸ ਦਈਏ ਕਿ ਅ, ਲਗਾਤਾਰ ਆਪਾਂ ਦੇਖਦੇ ਹਾਂ ਕਿ ਕਾਰ ਦੇ ਵਿੱਚੋਂ ਜੋ SunRoof ਦੇ ਵਿੱਚ ਬੱਚਿਆਂ ਨੂੰ ਸ਼ੌਂਕ ਹੁੰਦਾ, ਤਾਂ ਅ, ਬੱਚੇ ਹੀ ਨਹੀਂ, ਵੱਡੇ ਵੀ ਜਿਹੜੇ ਕੀ ਹੈ, ਯੂਥ ਵੀ ਦੇਖਣ ਨੂੰ ਮਿਲਿਆ ਹੈ। ਬਹੁਤ ਜ਼ਿਆਦੀਆਂ ਰੀਲਸ ਵੀ ਵਾਇਰਲ ਹੁੰਦੀਆਂ ਨੇ, SunRoof ਦੇ ਵਿੱਚੋਂ ਬਾਹਰ ਨਿਕਲ ਕੇ ਬੱਚੇ ਜਾਂ ਫਿਰ ਵੱਡੇ, ਤਾਂ ਉਸ ਚੀਜ਼ ਨਾਲ ਕਾਫੀ ਅ, ਜਿਹੜਾ ਕੀ ਹੈ ਨੁਕਸਾਨ ਦੇਖਣ ਨੂੰ ਮਿਲਿਆ, ਕਈ ਐਕਸੀਡੈਂਟਸ ਹੋਏ ਨੇ। ਪਰ ਹੁਣ ਦੱਸ ਦਈਏ ਕਿ ਪੰਜਾਬ ਪੁਲਿਸ ਵੱਲੋਂ ਸਖਤ ਐਕਸ਼ਨ ਲੈ ਲਿੱਤੇ ਗਏ ਨੇ। ਸਾਡੇ ਨਾਲ ਅੱਜ ਖਾਸ ਇੰਟਰਵਿਊ ਦੇ ਵਿੱਚ ਮੌਜੂਦ ਰਹਿਣਗੇ ACP Traffic Jatin Bansal ਜੀ। ਗੱਲਬਾਤ ਕਰ ਲੈਂਦੇ ਆ ਕਿ ਕਿਹੜੇ ਨਵੇਂ ਟ੍ਰੈਫਿਕ ਰੂਲਸ ਨੇ ਔਰ ਕਿਸ ਤਰ੍ਹਾਂ ਦੇ ਇਸ ਇਨਸੀਡੈਂਟਸ ਦੇ ਵਿੱਚ, ਇਸ ਕੇਸਸ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜਾ ਕੀ ਹੈ ਅ, ਸਜ਼ਾ ਹੁੰਦੀ ਹੈ, ਕੀ ਚੀਜ਼ ਹੁੰਦੀ ਹੈ, ਕਿਸ ਤਰ੍ਹਾਂ ਦਾ ਜੁਰਮਾਨਾ ਹੁੰਦਾ ਹੈ, ਗੱਲਬਾਤ ਕਰ ਲੈਂਦੇ ਆ। ਸਵਾਗਤ ਹੈ ਸਰ ਤੁਹਾਡਾ।
Thank you ma'am.
ਜੀ।
ਹਾਂਜੀ।
ਸਰ, ਦੇਖਦੇ ਹਾਂ ਆਪਾਂ ਕਿ ਲਗਾਤਾਰ ਟ੍ਰੈਫਿਕ ਰੂਲਸ ਚੇਂਜ ਹੁੰਦੇ ਨਜ਼ਰ ਆ ਰਹੇ ਨੇ। ਅਗਰ ਅ, ਅ, ਗੱਲ ਕਰੀਏ ਹੁਣ ਕਾਰ ਦੇ ਵਿੱਚ SunRoof ਤੇ ਬੱਚੇ, ਪੇਰੈਂਟਸ ਜਿਹੜੇ ਕਿ ਜਾਨ ਨਾਲ ਖਤਰਾ ਲੈ ਕੇ, ਜਾਨ ਨੂੰ ਮੋਹ ਖਤਰਾ ਮੋਹ ਲੈ ਕੇ ਜਿਹੜਾ ਕੀ ਹੈ ਫਿਰ ਵੀ ਬੱਚੇ ਬਾਹਰ ਕੱਢ ਦਿੰਦੇ, ਇਸ ਤੇ ਕੀ ਐਕਸ਼ਨ ਲਿੱਤਾ ਜਾ ਰਿਹਾ ਹੁਣ ਪੁਲਿਸ?
ਜੋ ਮੈਮ ਸਖਤ ਹਦਾਇਤਾਂ ਨੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਐਂਡ ਪਲੱਸ ਲਾਜ਼ ਵੀ ਇਸ ਲਈ ਬਣੇ ਹੋਏ ਨੇ, ਜੋ ਅਗਰ ਕੋਈ ਅੰਡਰ ਏਜ ਡਰਾਈਵਿੰਗ ਕਰ ਰਿਹਾ ਤਾਂ ਉਸ ਦਾ ਵੱਖਰਾ ਚਲਾਨ ਹੈ।
ਜੀ।
ਅਗਰ ਕੋਈ ਅਡਲਟ ਵੀ ਇਸ ਤਰ੍ਹਾਂ ਦੀ ਰੈਸ਼ ਐਕਸ਼ਨ ਕਰ ਰਿਹਾ ਹੈ ਤਾਂ ਮੋਟਰ ਵਹੀਕਲ ਐਕਟ ਦੇ ਤਹਿਤ ਉਸ ਤੇ ਚਲਾਨ ਵੀ ਕੀਤਾ ਜਾ ਸਕਦਾ ਡੇਂਜਰਸ ਡਰਾਈਵਿੰਗ ਦਾ। ਅਪਾਰਟ ਫਰੋਮ that, ਜੋ ਕਿ ਆਪਣੇ ਲਾਜ਼ ਨੇ ਜਿਵੇਂ ਬੀ ਐਨ ਐਸ, ਉਹ 'ਚ ਵੀ ਲੀਗਲ ਪ੍ਰੋਵੀਜ਼ਨਸ ਨੇ, ਜਿਵੇਂ ਕਿ ਦੋ ਸੌ ਇਕਾਸੀ B N S, ਜੋ ਰੈਸ਼ ਔਰ ਰੈਸ਼ ਡਰਾਈਵਿੰਗ ਦਾ ਸੈਕਸ਼ਨ ਹੈ, ਤਾਂ ਐਫ ਆਈ ਆਰ ਵੀ ਕੀਤੀ ਜਾ ਸਕਦੀ ਔਰ ਮੋਟਰ ਵਹੀਕਲ ਐਕਟ ਤਹਿਤ ਵੀ ਕਾਰਵਾਈ ਕੀਤੀ ਜਾ ਸਕਦੀ ਹੈ।
ਜੀ ਬਿਲਕੁਲ, ਇਹ ਤਾਂ ਸੀਗਾ SunRoof ਦੇ ਉੱਪਰ।
ਹਾਂਜੀ।
ਸਰ, ਅਗਰ ਗੱਲ ਕਰ ਲਈਏ ਅੰਡਰ ਏਜ ਦੇ ਲਈ, ਹੁਣ ਜਿਹੜਾ ਨਵਾਂ ਪ੍ਰੋਸੈਸਿੰਗ ਚੱਲ ਰਹੀ ਹੈ, ਅੰਡਰ ਏਜ ਕੋਈ ਵੀ ਬੱਚਾ ਵਹੀਕਲ ਚਲਾਉਂਦਾ ਤਾਂ ਉਸ 'ਤੇ ਕਿਸ ਤਰ੍ਹਾਂ ਦੀ ਕਾਰਵਾਈ? ਕਿਉਂਕਿ ਹਾਲੇ ਦੇਖਿਆ ਗਿਆ ਹੈ ਕਿ ਜਦੋਂ ਈ ਚਲਾਨ ਸਟਾਰਟ ਵੀ ਹੋ ਚੁੱਕੇ ਨੇ, ਪਰ ਅ, ਜਿਹੜੇ ਕਿ ਬੱਚੇ ਫਿਰ ਵੀ ਟੂ ਵੀਲਰ ਵਹੀਕਲ ਚਲਾਉਂਦੇ ਹੋਏ ਨਜ਼ਰ ਆ ਰਹੇ, ਕਿਸ ਤਰ੍ਹਾਂ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ?
ਅੰਡਰ ਏਜ ਦੇ ਜੋ ਕਿ ਚਲਾਨ ਹੈ ਮੈਮ, ਹੁਣ ਕਾਫੀ ਦੇਖੋ ਸਟ੍ਰਿਕਟਲੀ ਇੰਪਲੀਮੈਂਟ ਹੋ ਰਹੀ ਹੈ ਉਹ ਪ੍ਰੋਸੈਸ, ਐਂਡ ਅਗਰ ਕੋਈ ਅੰਡਰ ਏਜ ਡਰਾਈਵਿੰਗ ਕਰਦਾ ਤਾਂ ਉਹਦੇ ਪੇਰੈਂਟਸ ਤੇ ਵੀ ਐਕਸ਼ਨ ਕੀਤਾ ਜਾ ਸਕਦਾ, ਕਿਉਂਕਿ ਬੱਚਿਆਂ ਨੂੰ ਆਪਾਂ ਬਿਲੀਵ ਕਰਦੇ ਹਾਂ ਵੀ ਅਠਾਰਾਂ ਸਾਲ ਤੋਂ ਅਗਰ ਕੋਈ ਥੱਲੇ ਹੈ ਤਾਂ ਬੱਚਾ ਕਈ ਵਾਰ ਨਾ ਸਮਝ ਹੁੰਦਾ ਹੈ, ਪਰ ਉਸਦੇ ਪੇਰੈਂਟਸ ਨੂੰ ਉਹਨਾਂ ਆਪਾਂ ਨੂੰ ਪੇਰੈਂਟਸ ਨੂੰ ਫਰਜ਼ ਬਣਦਾ ਵੀ ਆਪਣੇ ਬੱਚਿਆਂ ਦਾ ਧਿਆਨ ਰੱਖਣ, ਉਹਨਾਂ ਨੂੰ ਅੰਡਰ ਏਜ ਡਰਾਈਵਿੰਗ ਨਾ ਪ੍ਰਮੋਟ ਕਰਨ, ਨਾ ਉਹਨਾਂ ਨੂੰ ਵਹੀਕਲ ਲੈ ਕੇ ਦੇਣ ਕਿ ਉਹ ਇੱਦਾਂ ਦਾ ਰੈਸ਼ ਡਰਾਈਵਿੰਗ ਕਰਨ।
ਹੂੰ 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 ਬਿਲਕੁਲ।
ਇਸ ਨਾਲ ਉਹਨਾਂ ਦਾ ਆਪਣਾ ਹੀ ਫਾਇਦਾ ਹੈ। ਦੇਖੋ, ਜਾਨ ਬੜੀ ਅਨਮੋਲ ਚੀਜ਼ ਹੈ, ਉਹਨਾਂ ਦੇ ਬੱਚਿਆਂ ਨਾਲ ਹਰ ਮਾਪੇ ਨੂੰ ਪਿਆਰ ਹੁੰਦਾ, ਤਾਂ ਮੈਂ ਮਾਪਿਆਂ ਨੂੰ ਅਪੀਲ ਕਰੂੰਗਾ ਐਂਡ ਕਿ ਉਹ ਆਪਣੇ ਬੱਚਿਆਂ ਨੂੰ ਇੱਦਾਂ ਦੀ ਚੀਜ਼ਾਂ ਤੋਂ ਰੋਕਣ।
ਜੀ, ਅਗਰ ਈ ਚਲਾਨ ਦੀ ਗੱਲ ਕਰ ਲਈਏ ਸਰ, ਈ ਚਲਾਨ ਅਲੱਗ-ਅਲੱਗ ਚੌਂਕ ਦੇ ਉੱਪਰ ਦੇਖਿਆ ਗਿਆ ਹੈ ਕਿ ਟਰੈ- ਅ, ਅਗਰ ਕੈਮਰੇ ਜੋ ਹੈ ਕਨੈਕਸ਼ਨ ਹੋ ਚੁੱਕੇ ਹੋਏ, ਸਾਰਾ ਕੁਝ ਹੋ ਗਿਆ, ਪਰ ਦੇਖਿਆ ਗਿਆ ਕਿ ਈ ਚਲਾਨ ਦੀਆਂ ਮਸ਼ੀਨਸ ਜਿਹੜੀਆਂ ਕਿ ਨੇ ਬੜੇ ਚੌਂਕਸ ਦੇ ਵਿੱਚ ਖਰਾਬ ਦੇਖਣ ਨੂੰ ਮਿਲੀਆਂ, ਜਾਂ ਫਿਰ ਇਸ ਤਰ੍ਹਾਂ ਦੀ ਅਪਡੇਟ ਸਾਹਮਣੇ ਆਈ ਇਸ ਬਾਰੇ?
ਜੀ ਜੀ। ਕੋਈ ਵੀ ਆਪਾਂ ਜੋ ਈ ਚਲਾਨ ਦਾ ਸਿਸਟਮ ਜਿਵੇਂ ਕਿ ਲੁਧਿਆਣਾ ਵਿੱਚ ਸ਼ੁਰੂ ਕੀਤਾ, ਕੋਈ ਵੀ ਨਵੀਂ ਚੀਜ਼ ਆਪਾਂ ਇੰਪਲੀਮੈਂਟ ਕਰਦੇ ਹਾਂ, ਉਹ 'ਚ ਕੁਛ ਟੀਥਿੰਗ ਇਸ਼ੂਜ਼ ਬਿਲਕੁਲ ਹੁੰਦੇ ਆ। ਆਪਾਂ ਕੋਈ ਵੀ ਨਵੀਂ ਚੀਜ਼ ਕਰਾਂਗੇ, ਹਮੇਸ਼ਾ ਹਮੇਸ਼ਾ ਕੁਛ ਨਾ ਕੁਛ ਇਸ਼ੂਜ਼ ਹੁੰਦੇ ਹੀ ਹੈ, ਤਾਂ ਉਹਨਾਂ ਨੂੰ as and when issues arise ਹੋ ਰਹੇ ਨੇ, ਉਹਨਾਂ ਨੂੰ ਸੌਰਟ ਆਊਟ ਕੀਤਾ ਜਾ ਰਿਹਾ ਹੈ। ਕੋਈ ਕਨੈਕਟੀਵਿਟੀ ਨੂੰ ਲੈ ਕੇ ਜਾਂ ਮਸ਼ੀਨ 'ਚ ਕੋਈ ਟੈਕਨੀਕਲ ਫਾਲਟ ਹੈ, ਤਾਂ ਅਸੀਂ ਉਹਨਾਂ ਨੂੰ ਇੰਪਲੀਮੈਂਟ ਕਰ ਰਹੇ ਹਾਂ, ਉਹਨਾਂ ਨੂੰ ਇਮੀਡੀਏਟਲੀ ਰੈਕਟੀਫਾਈ ਕਰਕੇ ਉਹਨਾਂ ਨੂੰ ਕਰੈਕਟ ਕਰ ਰਹੇ ਹਾਂ, ਐਂਡ ਜਲਦੀ ਤੋਂ ਜਲਦੀ I think ਇਹ ਸਿਸਟਮ ਸਮੂਥ ਹੋ ਜਾਊਗਾ ਐਂਡ ਸਮੂਥ ਸਿਸਟਮ।
ਹੂੰ
ਫਿਰ ਵੀ ਜੇ ਕੋਈ ਦਿੱਕਤ ਆਉਂਦੀ ਹੈ ਤਾਂ ਵੀਲ ਟੈਕਲ it.
ਜੀ।
ਜੀ।
ਇੱਕ ਸਤੰਬਰ ਦੋ ਹਜ਼ਾਰ ਚੌਵੀ ਤੋਂ ਇਹ ਵੀ ਰੂਲ ਜਿਹੜਾ ਕਿ ਲਾਗੂ ਹੋਇਆ ਸੀਗਾ ਕਿ ਜੇਕਰ ਟੂ ਵੀਲਰ ਦੇ ਉੱਪਰ ਇੱਕ ਅ, ਬੰਦਾ ਡਰਾਈਵ ਕਰ ਰਿਹਾ ਤੇ ਦੂਸਰਾ ਪਰਸਨ ਉਸ ਤੇ ਬੈਠਾ ਹੋਇਆ, ਤਾਂ ਉਹਨੂੰ ਵੀ ਜਿਹੜਾ ਕਿ ਹੈਲਮਟ ਪਾਉਣਾ ਬਹੁਤ ਜ਼ਰੂਰੀ, ਪਰ ਇਸ ਤਰ੍ਹਾਂ ਦਾ ਲੁਧਿਆਣੇ ਵਿੱਚ ਆਪਾਂ ਨੂੰ ਕੁਝ ਵੀ ਦੇਖਣ ਨੂੰ ਨਹੀਂ ਮਿਲਿਆ। ਇਸ ਬਾਰੇ ਕੀ ਕਹੋਗੇ?
ਜੋ ਵੈਸੇ ਤਾਂ ਹੈਲਮਟ ਦੋਵਾਂ ਨੂੰ ਹੀ, ਅਗਰ ਕੋਈ ਬਾਈਕ ਤੇ ਜਾ ਰਹੇ ਨੇ ਤਾਂ ਹੈਲਮਟ ਦੋਵਾਂ ਪਰਸਨਸ ਨੂੰ ਕੰਪਲਸਰੀ ਹੈ, ਪਿਲੀਅਨ ਰਾਈਡਰ ਨੂੰ ਵੀ ਔਰ ਮੇਨ ਡਰਾਈਵਰ ਨੂੰ ਵੀ।
ਹੂੰ ਜੀ। ਹੂੰ ਜੀ।
ਬਟ ਇਹ ਚੀਜ਼ਾਂ ਵੀ ਇੰਪਲੀਮੈਂਟ ਕੀਤੀਆਂ ਜਾ ਰਹੀਆਂ ਗ੍ਰੈਜੂਅਲੀ। ਲੋਕਾਂ ਦਾ ਉਹ ਗੱਲ ਉਹੀ ਹੈ ਵੀ ਜੇ ਆਪਾਂ ਸਿਰਫ ਫੋਰਸ ਯੂਜ਼ ਕਰਾਂਗੇ, ਚਲਾਨਿੰਗ ਕਰਾਂਗੇ, ਤਾਂ that is also ਮਤਲਬ ਥੋੜ੍ਹਾ ਉਹ 'ਚ ਲੋਕਾਂ ਨੂੰ ਹੀ ਪਰੇਸ਼ਾਨੀ ਵੱਧਦੀ ਹੈ। ਤਾਂ ਆਪਾਂ ਉਹਨਾਂ ਨੂੰ ਇੱਕ ਜੁੜ ਮਤਲਬ ਇੱਕ ਮਿਕਸ ਜਿਹਾ ਕਰਨਾ ਪੈਂਦਾ, ਥੋੜ੍ਹਾ ਅਵੇਅਰਨੈਸ ਨਾਲ ਚੱਲ ਸਕਦੇ ਹਾਂ, ਥੋੜ੍ਹਾ ਆਪਾਂ ਚਲਾਨ ਨਾਲ ਕਰ ਸਕਦੇ ਹਾਂ। ਤਾਂ I think public ਨੂੰ ਆਪਣੀ ਜਾਨ ਦੀ ਆਪ ਹੀ ਫਿਕਰ ਹੋਵੇ ਤਾਂ that's the best part. Bike ਵਗੈਰਾ 'ਤੇ ਦੋਵੇਂ ਪਰਸਨ ਨੂੰ ਹੈਲਮਟ ਪਾ ਕੇ ਬੈਠਣਾ ਚਾਹੀਦਾ ਐਂਡ ਉਸ ਨਾਲ ਆਪਣਾ ਹੀ ਫਾਇਦਾ, ਇਸ ਵਿੱਚ ਕਿਸੇ ਦਾ ਕੋਈ ਹੋਰ ਫਾਇਦਾ ਨਹੀਂ ਹੈ, ਆਪਣਾ ਪਰਸਨਲ ਫਾਇਦਾ। ਤਾਂ ਆਈ ਥਿੰਕ ਉਸ ਨੂੰ ਦੇਖਦੇ ਹੋਏ ਲੋਕਾਂ ਨੂੰ ਜਿੰਨਾ ਕੰਪਲਾਇੰਸ ਵੱਧ ਹੋਊਗੀ, ਓਨਾ ਫਾਇਦਾ ਹੈ।
ਬਿਲਕੁਲ।
ਚਲਾਨ ਵਾਲੇ ਪਾਸੇ ਵੀ ਅਸੀਂ ਕਰਦੇ ਹਾਂ ਇੱਦਾਂ ਦੇ ਚਲਾਨ, but I think public awareness ਨਾਲ ਜੋ ਬੈਟਰ ਹੋ ਸਕਦਾ ਤਾਂ ਉਹਨੂੰ ਉੱਦਾਂ ਹੀ ਕਰਨਾ ਚਾਹੀਦਾ।
ਪਰ ਅ, ਤੁਸੀਂ ਗੱਲ ਕਰ ਰਹੇ ਸੀਗੇ ਫੋਰਸ ਦੀ ਸਰ, ਦੇਖੋ ਅ, ਪੁਲਿਸ ਫੋਰਸ ਵੀ ਦੇਖ ਦੇਖਣ ਨੂੰ ਮਿਲਿਆ ਲੁਧਿਆਣਾ ਦੇ ਵਿੱਚ ਬਹੁਤ ਘੱਟ ਹੁੰਦੀ। ਚੌਂਕ ਦੇ ਵਿੱਚ ਇਨਸੀਡੈਂਟ ਹੋ ਜਾਂਦੇ, ਪਰ ਉੱਥੇ ਪੁਲਿਸ ਟਾਈਮ ਸਿਰ ਨਹੀਂ ਹੁੰਦੀ ਹੈ, ਫੋਰਸ ਵੀ ਨਹੀਂ ਹੁੰਦੀ ਹੈ। ਅਗਰ ਗੱਲ ਕਰ ਲਈਏ ਟੂ ਵੀਲਰ ਵਹੀਕਲਸ ਦੀ, ਹੈਲਮਟ ਦੀ ਗੱਲ ਤਾਂ ਬਹੁਤ ਦੂਰ ਦੀ ਗੱਲ ਹੈ। ਹੁਣ ਤਾਂ ਟ੍ਰਿਪਲਿੰਗ ਕੀ, ਅ, ਅਗਰ ਕੋਈ ਡਰਾਈਵ ਕਰ ਰਿਹਾ, ਉਸ ਦੇ ਪਿੱਛੇ ਲੇਡੀ ਹੈ, ਦੋ ਦੋ ਬੱਚੇ, ਮਤਲਬ ਉਹਨਾਂ ਲਈ ਵੀ ਕੋਈ ਰੂਲ ਬਣੇ ਹੈ ਜਾਂ ਨਹੀਂ? ਚਾਰ ਚਾਰ ਜਾਣੇ ਬੈਠੇ ਹੁੰਦੇ ਇੱਕ ਇੱਕ ਬਾਈਕ ਦੇ ਉੱਪਰ।
ਮੈਮ, ਸਭ ਤੋਂ ਪਹਿਲਾਂ ਜੋ ਤੁਸੀਂ ਕਿਹਾ ਕਿ ਪੁਲਿਸ ਟਾਈਮ ਤੇ ਨਹੀਂ ਪਹੁੰਚਦੀ, I think I would like to disagree with that.
ਜੀ। ਨਹੀਂ, ਪੁਲਿਸ ਫੋਰਸ ਨਹੀਂ ਹੈਗੀ ਹੈ, ਅਵੇਲੇਬਲ ਨਹੀਂ ਹੈਗੀ ਚੌਂਕਸ ਦੇ ਵਿੱਚ।
ਹਾਂਜੀ, ਨਹੀਂ, ਬਹੁਤ ਸਾਰੇ ਚੌਂਕਾਂ ਤੇ ਪੁਲਿਸ ਫੋਰਸ ਲੱਗੀ ਹੋਈ ਹੈ।
ਜੀ।
ਦੇਖੋ, ਹਰ ਹਰ ਗਲੀ ਨੁੱਕਰ ਨੂੰ ਕਵਰ ਕਰਨਾ it's not it's just not possible logistically.
ਜੀ। ਨਹੀਂ, ਮੇਨ ਮੇਨ ਚੌਂਕਸ ਦੇ ਵਿੱਚ ਸਰ, ਜਿਸ ਤਰ੍ਹਾਂ ਜਲੰਧਰ ਬਾਈਪਾਸ ਕਹਿ ਦਈਏ, ਇੱਦਾਂ ਦੇ ਚੌਂਕਸ ਤੇ ਕਦੀ ਕਦੀ ਪੁਲਿਸ ਨਹੀਂ ਹੁੰਦੀ ਹੈ, ਐਕਸੀਡੈਂਟ ਹੋ ਜਾਂਦਾ ਹੈ।
ਹਾਂਜੀ, ਓਕੇਜਨਲੀ ਜਦੋਂ ਮੰਨ ਲਓ ਸਾਨੂੰ ਫੋਰਸ ਕਿਤੇ ਮੇਜਰ ਇਵੈਂਟ ਕਰਕੇ ਕਿਤੇ ਡਾਇਵਰਟ ਕਰਨੀ ਪਵੇ, but that is a one off incident, ਮਤਲਬ once in a blue moon type. Otherwise generally ਜੋ ਲੁਧਿਆਣੇ ਦੇ ਮੇਜਰ ਚੌਂਕ ਨੇ, ਸਾਰੇ ਕਵਰਡ ਨੇ ਸਾਡੇ, ਐਂਡ ਉੱਥੇ ਫੋਰਸ ਵੀ ਡਿਪਲੋਇਡ ਹੈ, ਟ੍ਰੈਫਿਕ ਪੁਲਿਸ ਵੀ ਡਿਪਲੋਇਡ ਹੈ ਔਰ ਇਨ ਜਨਰਲ ਜਿਹੜੀ ਸਾਡੀ ਡਿਸਟ੍ਰਿਕਟ ਪੁਲਿਸ ਹੈ, ਉਹਨਾਂ ਦੇ ਵੀ ਰੈਗੂਲਰ ਨਾਕਾਜ਼ ਲੱਗਦੇ ਰਹਿੰਦੇ ਨੇ।
ਜੀ। ਜੀ।
So Ludhiana Police is very professionally responding to all the events.
ਜੀ।
Plus ਜੋ ਐਕਸੀਡੈਂਟਸ ਹੋ ਰਹੇ ਨੇ, ਉਹਨਾਂ ਲਈ ਅਸੀਂ ਵੱਧ ਤੋਂ ਵੱਧ ਉਪਰਾਲੇ ਕਰ ਰਹੇ ਹਾਂ, ਜਿਵੇਂ ਸੌਫਟ ਸੋਲੂਸ਼ਨਸ ਨੇ ਕਿ ਸਪਰਿੰਗ ਪੋਸਟ ਵੱਧ ਤੋਂ ਵੱਧ ਇੰਸਟਾਲ ਕੀਤੇ ਜਾਣ, ਪਬ ਜਿਵੇਂ ਕਿ ਕਿਹਾ ਚਲਾਨਿੰਗ ਕੀਤੀ ਜਾਵੇ ਜਿਹੜੇ ਰੈਸ਼ ਡਰਾਈਵਿੰਗ ਕਰਦੇ ਨੇ। ਉਸ ਤੋਂ ਇਲਾਵਾ ਜਿਵੇਂ ਚੌਂਕਾਂ 'ਚ, ਜਿਵੇਂ ਕੋਈ ਚੌਂਕ ਵਿੱਚ ਆਪਾਂ ਵਾਈਡ ਵਿਊ ਮਿਰਰ ਲਾ ਦਈਏ ਚੌਂਕ ਗਲੀ ਦੇ ਨੁੱਕਰ 'ਤੇ, ਤਾਂ ਉਸ ਨਾਲ ਬੜਾ ਫਾਇਦਾ ਹੁੰਦਾ।
ਜੀ, ਬਿਲਕੁਲ।
ਤਾਂ ਇਸ ਨਾਲ ਸੌਫਟ ਮੈਜਰ ਵੀ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ ਐਂਡ ਪੁਲਿਸ ਵੀ ਆਪਦਾ ਪੂਰਾ ਫਰਜ਼ ਨਿਭਾ ਰਹੀ ਹੈ ਇਸ 'ਚ।
ਜੀ, ਵੈਸੇ ਤੁਹਾਡੇ ਹਿਸਾਬ ਨਾਲ ਲੱਗਦਾ ਕਿ ਲੁਧਿਆਣੇ ਨੂੰ ਫਿਰ ਵੀ ਪੁਲਿਸ ਫੋਰਸ ਦੀ ਲੋੜ ਹੈਗੀ ਹੋਰ? ਫਿਰ ਵੀ ਕਦੇ ਕਿਤੇ ਨਾ ਕਿਤੇ ਇੱਦਾਂ ਦਾ ਲੱਗਦਾ ਵਾ, ਕਿਉਂਕਿ ਕਈ ਇਨਸੀਡੈਂਟ ਦੇਖਣ ਨੂੰ ਮਿਲੇ ਵੀ ਆਪਾਂ ਨੂੰ, ਸਾਹਮਣੇ ਵੀ ਆਏ, ਕਈ ਨਿਊਜ਼ ਸਾਹਮਣੇ ਆਈਆਂ ਨੇ।
ਦੇਖੋ, ਜੇ ਫੋਰਸ ਤਾਂ ਜਿੰਨੀ ਮਿਲੇ ਚਲੋ ਉਨੀ ਲੱਗ ਹੀ ਜਾਣੀ ਹੈ, it's always the better, but ਜਿੰਨੇ ਸਾਨੂੰ ਰਿਸੋਰਸਸ ਹੈਗੇ ਨੇ, ਉਸ ਵਿੱਚ ਆਪਾਂ ਬੈਸਟ ਆਪਣਾ ਕਰਕੇ ਦਿਖਾਉਣਾ।
ਹੂੰ ਜੀ, ਬਿਲਕੁਲ। ਹੂੰ ਜੀ।
ਫੋਰਸ ਵੱਧ ਮਿਲੇ, ਆਲਵੇਜ਼ welcome, ਸਾਨੂੰ ਬੜਾ ਫਾਇਦਾ ਹੋ ਹਮੇਸ਼ਾ ਫਾਇਦਾ ਹੀ ਹੁੰਦਾ ਉਸ ਚੀਜ਼ ਦਾ।
ਜੀ।
ਬਟ ਚਲੋ, ਜੋ ਵੀ ਸਾਡੇ ਕੋਲ ਰਿਸੋਰਸਸ ਨੇ, ਗਵਰਨਮੈਂਟ ਸਾਨੂੰ ਸਾਰਾ ਰਿਸੋਰਸ ਜੋ ਵੀ ਪ੍ਰੋਵਾਈਡ ਕਰਦੀ ਹੈ, and we are making the best use of it, and ਅਸੀਂ ਵੱਧ ਤੋਂ ਵੱਧ ਜਿਹੜਾ ਕੀ ਹੈ ਉਸ ਨਾਲ ਟ੍ਰੈਫਿਕ ਦੀ ਸਮੱਸਿਆ ਨੂੰ ਜਿਹੜਾ ਕਿ ਰੋਕਣ ਲਈ ਐਫਰਟ ਕਰ ਰਹੇ ਹਾਂ ਜੀ।
ਜੀ। ਇੱਕ ਰੈੱਡ ਲਾਈਟ ਜੰਪ ਤੇ ਅਗਰ ਗੱਲ ਕਰ ਲਈਏ, ਹੋਰ ਇੱਦਾਂ ਦੇ ਟ੍ਰੈਫਿਕ ਰੂਲਸ ਬਾਰੇ ਕੀ ਕਹਿਣਾ ਚਾਹੋਗੇ? ਉਹਨਾਂ ਅ, ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਜ਼ਿਆਦਾਤਰ ਦੇਖਦੇ ਹੈਲਮਟ ਨਹੀਂ ਹੈ, ਲਾਇਸੈਂਸ ਨਹੀਂ ਹੈ, ਡਰਾਈਵਿੰਗ ਲਾਇਸੈਂਸ ਨਹੀਂ ਹੈ, ਆਰ ਸੀ ਨਹੀਂ ਹੈ, ਤੇ ਰੈੱਡ ਲਾਈਟ ਜੰਪ ਤੇ ਵੀ ਕਾਫੀ, ਇਸ ਤੇ ਕੀ ਕਿਸ ਤਰ੍ਹਾਂ ਦੀ ਜਿਹੜੀ ਕਿ ਕਾਰਵਾਈ ਕੀਤੀ ਜਾਂਦੀ ਹੈ?
ਰੈੱਡ ਲਾਈਟ ਜੰਪਿੰਗ, ਜਿਵੇਂ ਪਹਿਲਾਂ ਤਾਂ ਇਹ ਪ੍ਰੋਸੈਸ ਸੀਗਾ ਵੀ ਜਿਹੜਾ ਜੇ ਤਾਂ ਚੌਂਕ 'ਤੇ ਕੋਈ ਮੁਲਾਜ਼ਮ ਖੜ੍ਹਾ ਹੈ ਤਾਂ ਉਸ ਨੂੰ ਰੋਕ ਕੇ ਚਲਾਨ ਕਰ ਦਿੰਦਾ ਸੀ, ਬਟ ਹੁਣ ਹੋਰ ਵੀ ਇਸ਼ੂ ਐਫਰਟਸ ਕੀਤੇ ਜਾ ਰਹੇ ਨੇ, ਜਿਵੇਂ ਚੌਂਕ 'ਚ ਕੈਮਰਾਜ਼ ਨੇ, ਤਾਂ ਈ ਚਲਾਨਿੰਗ ਸਿਸਟਮ ਵੀ ਹੈ।
ਜੀ।
ਜੇਕਰ ਕੋਈ ਰੈੱਡ ਲਾਈਟ ਤੋੜਦਾ ਪਾਇਆ ਜਾਂਦਾ ਹੈ ਔਰ ਕੈਮਰਾ 'ਚ ਆ ਜਾਂਦਾ, ਤਾਂ ਉਸਦੇ ਘਰੇ ਵੀ ਚਲਾਨ ਭੇਜਿਆ ਜਾ ਸਕਦਾ। ਅਸੀਂ ਉਹ ਸਿਸਟਮ ਨੂੰ ਵੀ ਸਟ੍ਰੀਮਲਾਈਨ ਕਰ ਰਹੇ ਹਾਂ, ਸੋ that ਲੋਕਾਂ 'ਚ ਇੱਕ ਕੰਪਲਾਇੰਸ ਵੱਧ ਸਕੇ ਐਂਡ ਕਿਸੇ ਨੂੰ ਇਹ ਨਾ ਲੱਗੇ ਕਿ ਜੇਕਰ ਮੁਲਾਜ਼ਮ ਨਹੀਂ ਖੜਾ ਤਾਂ ਮੈਂ ਬੇਝਿਜਕ ਟ੍ਰੈਫਿਕ ਰੂਲ ਤੋੜ ਸਕਦਾ।
ਜੀ ਜੀ ਹੂੰ
ਇਸ ਟਾਈਪ ਦੀ ਜਿਹੜੀ ਕੰਪਲੇਸੈਂਸੀ, ਉਹਨੂੰ ਦੂਰ ਕੀਤਾ ਜਾਵੇ ਐਂਡ ਵੱਧ ਤੋਂ ਵੱਧ ਜਿਹੜਾ ਹੈ ਟ੍ਰੈਫਿਕ ਰੂਲਸ ਦੀ ਕੰਪਲਾਇੰਸ ਕੀਤੀ ਜਾ ਸਕੇ।
ਜੀ ਜੀ। ਸੋ ਬਿਲਕੁਲ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਸਾਡੇ ਨਾਲ ਮੌਜੂਦ ਰਹੇ ਨੇ ਏਸੀਪੀ ਟ੍ਰੈਫਿਕ ਜਤਿਨ ਬਾਂਸਲ, ਜਿਨ੍ਹਾਂ ਨੇ ਵੱਖ-ਵੱਖ ਜਿਹੜੇ ਕੀ ਹੈ ਰੂਲਸ ਦੇ ਉੱਪਰ ਗੱਲ ਕੀਤੀ ਹੈ, ਚਾਹੇ ਉਹ ਹੈ SunRoof ਦਾ, ਚਾਹੇ ਅਗਰ ਅੰਡਰ ਏਜ ਚਲਾਨ ਹੈ, ਕਾਫੀ ਐਸੇ ਮੁੱਦੇ ਨੇ ਜਿਨ੍ਹਾਂ ਉੱਪਰ ਗੱਲ ਕੀਤੀ ਹੈ। ਸੋ ਬਿਲਕੁਲ ਅਸੀਂ ਵੀ ਆਪਣੇ ਆਪ- ਅ, ਵੱਲੋਂ, ਤੁਹਾਡੇ ਚੈਨਲ ਵੱਲੋਂ, ਆਪਣੇ ਚੈਨਲ ਵੱਲੋਂ ਕਵਾਂਗੇ ਕਿ ਤੁਸੀਂ ਜਿਹੜੇ ਕੀ ਹੈ ਪ- ਅ, ਜੋ ਟ੍ਰੈਫਿਕ ਰੂਲ ਹੈ ਉਹਨਾਂ ਨੂੰ ਅ, ਬਿਲਕੁਲ ਫੋਲੋ ਕਰੋ। ਜੋ ਪੰਜਾਬ ਪੁਲਿਸ ਵੱਲੋਂ ਨਵੇਂ ਰੂਲਸ ਬਣਾਏ ਜਾਂਦੇ ਨੇ, ਉਹਨਾਂ ਨੂੰ ਫੋਲੋ ਕਰੋ ਤਾਂ ਜੋ ਤੁਸੀਂ ਚਲਾਨ ਤੋਂ ਬਚ ਸਕੋ।